ਲੜਾਈ ਬਹੁਤ ਲੰਬੀ ਹੈ ਔਰ ਉਹਨਾਂ ਦੇ ਨਾਲ ਹੈ ਜੋ ਜਗੀਰਦਾਰ ਨੇ, ਜੋ ਕਾਰਪੋਰੇਟ ਸਿਸਟਮ ਦੇ ਅਨੁਸਾਰ ਅਮੀਰ ਲੋਕਾਂ ਦਾ ਇਕੱਠ ਕਰਕੇ ਸਾਡੇ ਕਿਰਤੀ ਸਮਾਜ ਨੂੰ ਔਰ ਭਾਈ ਲਾਲੂਆਂ ਦੀ ਜਮਾਤ ਨੂੰ ਖਤਮ ਕਰਨਾ ਚਾਹੁੰਦੇ ਨੇ। ਖਤਮ ਕਰਤੀ, ਅਕਾਲੀ ਦਲ ਵੀ ਖਤਮ ਕਰਤਾ, ਉਸੇ ਤਰ੍ਹਾਂ ਖਤਮ ਕੀਤਾ ਜਿਵੇਂ ਮੁਗਲਾਂ ਨੇ ਭਾਈ ਮਨੀ ਸਿੰਘ ਨੂੰ ਬੰਦ-ਬੰਦ ਕੱਟ ਕੇ ਮਾਰਿਆ ਸੀ, ਉਸੇ ਤਰ੍ਹਾਂ ਹੀ ਅਕਾਲੀ ਦਲ ਨੂੰ ਬੰਦ-ਬੰਦ ਕੱਟ ਕੇ ਮਾਰਿਆ। ਹੁਣ ਅਕਾਲ ਤਖਤ ਨੂੰ ਸਾਂਭ ਲਓ। ਮੇਰੇ ਕੁਝ ਸੁਝਾਅ ਨੇ। ਪਹਿਲੀ ਗੱਲ ਹੈ ਕਿ ਅਸੀਂ ਅਕਾਲ ਤਖਤ ਤੇ ਸਾਰੇ ਇਕੱਠੇ ਹੋ ਕੇ ਜਾਈਏ, ਜਥੇਦਾਰ ਨੂੰ ਅਪੀਲ ਕਰੀਏ ਔਰ ਜਥੇਦਾਰ ਮਜ਼ਬੂਤ ਹੋਵੇ ਉਹਦੇ ਨਾਲ ਕਿ ਬਾਦਲਾਂ ਨੂੰ ਪੰਥ ਵਿੱਚੋਂ ਖਾਰਜ ਕਰੋ। ਔਰ ਉਹ ਤੋਂ ਬਿਨਾਂ ਗੱਲ ਨਹੀਂ ਬਣਨੀ, ਤੁਹਾਡੇ ਨਾਲ ਅੱਗੋਂ ਨਹੀਂ ਤੋਰ ਹੋਣਾ ਕਿਸੇ ਦਾ ਵੀ ਜੇਕਰ ਅਸੀਂ ਢਿੱਲੇ ਪ੍ਰੋਗਰਾਮ ਦਿੱਤੇ। ਔਰ ਦੂਸਰਾ ਕਿ ਖਾਲਸਾ ਪੰਥ ਬਹੁਤ ਬੇਚੈਨ ਹੈ, ਨੌਜਵਾਨ ਧਿਰਾਂ ਬਹੁਤ ਬੇਚੈਨ ਨੇ। ਕੁਝ ਬੇਚੈਨ ਧਿਰਾਂ ਪ੍ਰਵਾਸ ਕਰ ਗਈਆਂ ਨੇ ਔਰ ਕੁਝ ਜੋ ਇੱਥੇ ਰਹਿ ਗਈਆਂ ਨੇ, ਉਹਨਾਂ ਦੀ ਅਗਵਾਈ ਕਰਨ ਦੀ ਲੋੜ ਹੈ, ਨੌਜਵਾਨਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਨੌਜਵਾਨ ਇਕੱਠੇ ਕਰ ਲੋਗੇ, ਆਪਣੀ ਅਗਵਾਈ ਚਲਾ ਲੋਗੇ, ਉਹਨਾਂ ਨੂੰ ਲੀਡਰਸ਼ਿਪ ਦੇ ਵਿੱਚ ਸ਼ਾਮਲ ਕਰੋਗੇ, ਤਾਂ ਅੱਗੇ ਗੱਲ ਸਾਡੀ ਤੁਰ ਪੈਣੀ ਹੈ। ਔਰ ਸਾਡਾ ਜਿਹੜਾ ਨਿਸ਼ਾਨਾ ਹੈ, ਰਾਜਨੀਤਿਕ ਨਿਸ਼ਾਨਾ, ਉਹ ਪੰਜਾਬ ਦੀ ਆਟੋਨਮੀ ਦਾ ਹੋਣਾ ਚਾਹੀਦਾ। ਘੱਟੋ ਘੱਟ ਪੰਜਾਬ ਦੀ ਆਟੋਨਮੀ, ਜੇ ਅਸੀਂ ਇਹ ਤੇ ਨਹੀਂ ਖੜਦੇ ਤਾਂ ਅਕਾਲੀ ਦਲ ਨਹੀਂ ਸਥਾਪਿਤ ਹੋਣਾ। ਸਿੱਧੀ ਗੱਲ ਕਹੀਏ, ਪੰਜਾਬ ਦੀ ਆਟੋਨਮੀ ਸਾਡਾ ਨਿਸ਼ਾਨਾ, ਜਿੱਥੇ ਤਾਮਿਲਨਾਡੂ ਖਲੋਤਾ, ਜਿੱਥੇ ਕੇਰਲਾ ਖਲੋਤਾ ਔਰ ਦੱਖਣੀ ਧਿਰਾਂ ਸਾਰੀਆਂ ਖਲੋਤੀਆਂ ਨੇ। ਚੈਲੰਜ ਹੈ ਸਾਡੇ। ਅਨੰਦਪੁਰ ਦੇ ਮਤੇ ਲਈ ਅਸੀਂ ਸੰਘਰਸ਼ ਕਰਕੇ ਬਹੁਤ ਅਸੀਂ ਸ਼ਹਾਦਤਾਂ ਕਰਾ ਲਈਆਂ ਨੇ। ਉਹਨੂੰ ਤਿਆਗਣਾ, ਰਾਜਾਂ ਦੇ ਵੱਧ ਅਧਿਕਾਰਾਂ ਨੂੰ ਤਿਆਗਣਾ ਸਾਡੇ ਲਈ ਆਤਮ ਹੱਤਿਆ ਕਰਨ ਦੇ ਬਰਾਬਰ ਹੈ। ਔਰ ਇਹ ਤਿਲਕਣ ਵਾਲਾ ਮੈਦਾਨ ਹੈ, ਜੇਕਰ ਅਸੀਂ ਇੱਥੋਂ ਤਿਲਕ ਗਏ, ਮੁੜ ਕੇ ਵਾਰੀ ਨਹੀਂ ਆਣੀ, ਕਿਉਂਕਿ ਅਗਾਂਹ ਨਾ ਸਾਡੀ ਸਰਕਾਰ ਆਣੀ ਹੈ ਤੇ ਨਾ ਸਾਡਾ ਵਜੂਦ ਕਾਇਮ ਰਹਿਣਾ। ਔਰ ਸਾਡੇ ਲਈ ਜ਼ਰੂਰੀ ਹੈ ਕਿ ਇਹ ਸੱਤਾ ਜਿਹੜੀ ਹੈ ਉਹ ਨੈਤਿਕਤਾ ਦੇ ਪ੍ਰਭਾਵ ਦੇ ਅਧੀਨ ਹੋਵੇ, ਉਹ ਗੁਰਮਤਿ ਵਾਲਾ ਨੈਤਿਕਤਾ ਦਾ ਆਧਾਰ ਹੋਵੇ। ਦੂਸਰਾ, ਜਦੋਂ ਅਸੀਂ ਅਕਾਲੀ ਦਲ ਬਣਾਉਣ ਜਾਣਾ ਹੈ ਔਰ ਅਕਾਲੀ ਦਲ ਅਕਾਲ ਤਖਤ ਰਾਹੀਂ ਉਸਾਰਨਾ ਜਾਂ ਅਸੀਂ ਬਣਾਉਣਾ, ਇਹ ਦੋਵੇਂ ਪੁਆਇੰਟ ਨੇ, ਇਹ ਸਾਡੇ ਤੇ ਸਿਰੇ ਜਿਹੜੀ ਹੈ, ਸਾਡੇ ਸਿਰ ਤੇ ਗੱਲ ਪੈ ਜਾਣੀ ਹੈ। ਔਰ ਉਹਦੇ ਲਈ ਇਹ ਜ਼ਰੂਰੀ ਹੈ ਕਿ ਅਕਾਲੀ ਦਲ ਆਰਐਸਐਸ ਵਰਗੀ ਜਮਾਤ ਬਣਾਈ ਜਾਏ, ਸੱਭਿਆਚਾਰਕ ਜਮਾਤ, ਉਹਦੇ ਅਧੀਨ ਚੋਣਾਂ ਲੜੀਆਂ ਜਾਣ, ਜਿਹੜੀਆਂ ਚੋਣ ਕਮਿਸ਼ਨ ਅਨੁਸਾਰ ਆਪਣੀ ਕਾਰਵਾਈ ਪਾ ਕੇ ਆਪਣੇ ਰਜਿਸਟਰਡ ਹੋਣ। ਔਰ ਜਿਹੜਾ ਅਕਾਲੀ ਦਲ ਹੈ, ਉਹ ਧਾਰਮਿਕ ਜਮਾਤ, ਪੰਥਕ ਜਮਾਤ ਹੋਵੇ, ਪੰਥ ਦੀ ਪੈਰਵਾਈ ਕਰੇ, ਕਿਉਂਕਿ ਸਾਡੇ ਹੀ ਜਿਹੜੇ ਅਕਾਲ ਤਖਤ, ਅਕਾਲੀ ਦਲ ਹੈ, ਉਹ ਅਕਾਲ ਤਖਤ ਦੇ ਅਧੀਨ ਸਿਰਜਿਆ ਗਿਆ ਸੀ, ਪੰਥ ਦੇ ਹੱਕਾਂ ਦੇ ਲਈ ਸਿਰਜਿਆ ਗਿਆ ਸੀ। ਜਿੰਨਾ ਚਿਰ ਤੱਕ ਇਹ ਸਿਰਜਣਾ ਨਹੀਂ ਹੁੰਦੀ, ਓਨਾ ਚਿਰ ਤੱਕ ਅਸੀਂ ਕੁਛ ਨਹੀਂ ਬਣਾ ਸਕਾਂਗੇ। ਔਰ ਦੂਸਰੀ ਆਖਰੀ ਗੱਲ ਹੈ ਕਿ ਪੰਜਾਬ ਤੇ ਪੰਜਾਬ ਦੀ ਹਸਤੀ ਨੂੰ ਕਾਇਮ ਰੱਖਣਾ, ਔਰ ਇਹ ਜਿਨ੍ਹਾਂ ਨੇ ਅਗਵਾਈ ਕਰਨੀ ਹੈ, ਪੰਜ ਬੰਦਿਆਂ ਨੇ ਕਰਨੀ, ਨੌ ਬੰਦਿਆਂ ਨੇ ਕਰਨੀ, ਉਹਨਾਂ ਨੂੰ ਕਹਿਣਾ ਪਏਗਾ, ਸਾਡਾ ਪਰਿਵਾਰ ਬਾਦਲਾਂ ਵਾਂਗੂ ਨਹੀਂ ਆਏਗਾ। ਇਹ ਉਹਨਾਂ ਨੂੰ ਕਹਿਣਾ ਪੈਣਾ, ਤਾਂ ਹੀ ਅੱਗੇ ਗੱਲ ਤੁਰ ਆਉਣੀ, ਤਾਂ ਹੀ ਸੰਗਤ ਦੇ ਵਿਸ਼ਵਾਸ ਪੈਦਾ ਹੋਣਾ, ਕਿਉਂਕਿ ਪਰਿਵਾਰਵਾਦ ਨੇ ਹੀ ਪੰਥ ਦਾ ਭੋਗ ਪਾਇਆ। ਔਰ ਸਾਡੇ ਕੋਲ ਹੁਣ ਸਮਰੱਥਾ ਨਹੀਂ ਬਚੀ ਤੇ ਸਾਨੂੰ ਸਮਰੱਥਾ ਲੈਣ ਦੇ ਲਈ ਫੇਰ ਅਸੀਂ ਲੋਕਾਂ ਕੋਲ ਜਾਣਾ ਪੈਣਾ ਔਰ ਪੰਥ ਦੀ ਅਗਵਾਈ ਕਰਨੀ ਪੈਣੀ ਹੈ। ਬਸ ਇੰਨਾ ਹੀ ਸ਼ਬਦਾਂ ਦੇ ਨਾਲ ਮੈਂ ਆਪ ਜੀ ਤੋਂ ਖਿਮਾ ਦਾ ਜਾਚਕ ਹਾਂ।